ਤਾਂ ਦੇਖੋ ਦੋਸਤੋ, ਆਹ ਜਿਹੜੀ ਨਿਊਜ਼ ਹੈ, ਲੇਟੈਸਟ ਨਿਊਜ਼ ਹੈ। ਦੇਖੋ, ਆਪਾਂ ਜਿਵੇਂ ਹੀ ਇਹਦੇ ਵਿੱਚ ਆਪਣਾ ਪਾਸਵਰਡ ਵਗੈਰਾ ਫਿਲ ਕਰ ਰਹੇ ਹਾਂ ਤਾਂ ਇਹ ਸ਼ਟਡਾਊਨ ਆ ਰਿਹਾ। ਮੈਂ ਤੁਹਾਨੂੰ ਇੱਕ ਮਿੰਟ ਕਰਕੇ ਦਿਖਾਉਂਦਾ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ ਲੌਗਇਨ ਐਰਰ ਆ ਰਿਹਾ, ਐਨ ਅਨਐਕਸਪੈਕਟਡ ਐਰਰ। ਤਾਂ ਦੋਸਤੋ, ਇਹ ਇਕੱਲਾ ਫੇਸਬੁੱਕ ਤੇ ਨਹੀਂ, ਹੋਰ ਵੀ ਐਪਾਂ ਤੇ ਆ ਰਿਹਾ। ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਮਿੰਟ ਰੁਕੋ। ਸੋ ਆਹ ਦੇਖੋ, ਆਪਣਾ ਅਫੀਸ਼ੀਅਲ Punjab Med ਦਾ ਚੈਨਲ ਹੈ। ਇਹਨੂੰ ਵੀ ਜਦੋਂ ਆਪਾਂ ਰੀਫਰੈਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕੋਸ਼ਿਸ਼ ਜਿਹੜਾ ਹੈ ਕਿ ਰੀਫਰੈਸ਼ ਨਹੀਂ ਹੋ ਰਿਹਾ। ਇੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਫੇਸਬੁੱਕ ਹੈ ਔਰ ਇੰਸਟਾ ਸ਼ਟ ਡਾਊਨ ਹੋ ਚੁੱਕਿਆ। ਸ਼ਟ ਡਾਊਨ ਦਾ ਮਤਲਬ ਦੋਸਤੋ ਇਹ ਹੁੰਦਾ ਕਿ ਇੱਕ ਵਾਰ ਇਹਨਾਂ ਦੇ ਸਰਵਰ ਡਾਊਨ ਨੇ ਜਾਂ ਫਿਰ ਕੋਈ ਹੋਰ ਤਕਨੀਕੀ ਕਾਰਨ ਹੋ ਸਕਦਾ ਹੈ। ਤਾਂ ਦੋਸਤੋ, ਹੁਣ YouTube ਤੇ ਖਬਰਾਂ ਤੋਂ ਸੁਚੇਤ ਰਹਿਣਾ ਕਿ ਹਾਂਜੀ ਤੁਹਾਡੀ I D hack ਹੋ ਗਈ, ਤੁਹਾਡਾ ਆਹ ਹੈਕ ਹੋ ਗਿਆ, ਤੁਹਾਡਾ ਫੋਨ ਹੈਕ ਹੋ ਗਿਆ। ਸੋ ਦੋਸਤੋ, ਮੇਰਾ ਮਕਸਦ ਵੀਡੀਓ ਪਾਉਣ ਦਾ ਇਹੀ ਹੈ ਕਿ ਤੁਸੀਂ ਅਵੇਅਰ ਰਿਹਾ ਜੇ, ਕੋਈ ਵੀ ਅਜਿਹੀ ਗੱਲ ਨਹੀਂ ਹੈ। ਸਾਰਿਆਂ ਦਾ WhatsApp ਔਰ ਫੇਸਬੁੱਕ, ਸੌਰੀ ਦੋਸਤੋ, WhatsApp ਨਹੀਂ, ਫੇਸਬੁੱਕ ਔਰ ਇੰਸਟਾ ਜਿਹੜਾ ਉਹ ਸ਼ਟ ਡਾਊਨ ਹੋਇਆ ਹੈ। ਅਤੇ ਦੋਸਤੋ, ਜੇਕਰ ਤੁਹਾਡੇ ਏਰੀਏ 'ਚ ਨਹੀਂ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।